ਸਤਿ ਸ਼੍ਰੀ ਅਕਾਲ ਜੀ, Baaz Darshan TV ਵੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ। ਅਕਸਰ ਹੀ ਤੁਹਾਨੂੰ ਅਸੀਂ ਸਿੱਖ ਧਰਮ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਰਹਿੰਦੇ ਹਾਂ, ਪਰ ਤੁਹਾਨੂੰ ਅੱਜ ਅਸੀਂ ਲੈ ਕੇ ਆਏ ਹਾਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਵਸਾਈ ਹੋਈ ਨਗਰੀ ਸ੍ਰੀ ਤਰਨਤਾਰਨ ਸਾਹਿਬ ਦੇ ਵਿਖੇ, ਜਿੱਥੇ ਦੁਨੀਆ ਦਾ ਸਭ ਤੋਂ ਵੱਡਾ ਸਰੋਵਰ ਹੈ। ਇਸ ਸਮੇਂ ਅਸੀਂ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਵਿਖੇ ਮੌਜੂਦ ਹਾਂ ਤੇ ਤੁਹਾਨੂੰ ਸਰੋਵਰ ਦੇ ਦਰਸ਼ਨ ਕਰਵਾ ਰਹੇ ਹਾਂ। ਤੁਸੀਂ ਲਗਾਤਾਰ ਸਕਰੀਨ ਤੇ ਵੇਖ ਸਕਦੇ ਹੋ, ਇਸ ਸਮੇਂ ਅਸੀਂ ਦਰਬਾਰ ਸਾਹਿਬ ਤਰਨਤਾਰਨ ਵਿਖੇ ਮੌਜੂਦ ਹਾਂ, ਜਿੱਥੇ ਦੁਨੀਆ ਦਾ ਸਭ ਤੋਂ ਵੱਡਾ ਸਰੋਵਰ ਹੈ ਅਤੇ ਕੀ ਇਤਿਹਾਸ ਹੈ, ਕਿਹਨਾਂ ਵੱਲੋਂ ਸਰੋਵਰ ਦੀ ਨੀਂਹ ਰੱਖੀ ਗਈ ਸੀ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਦੇ ਹੈੱਡ ਗ੍ਰੰਥੀ ਸਾਹਿਬ ਮੌਜੂਦ ਨੇ। ਬਾਬਾ ਜੀ, ਗੁਰੂ ਦੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜੋ ਸੁਣਨ ਦੇ ਵਿੱਚ ਆਇਆ ਵੀ ਇੱਥੇ ਸਭ ਤੋਂ ਵੱਡਾ ਦੁਨੀਆ ਦਾ ਸਰੋਵਰ ਹੈ, ਕਿੰਨਾ ਕੁ?
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਅੰਦਰ ਇਸ ਨਗਰੀ ਦਾ, ਇਸ ਅਸਥਾਨ ਦਾ ਨਾਮ ਜਿਹੜਾ ਹੈ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਦਰਜ ਕੀਤਾ ਹੈ। ਪਾਵਨ ਧਨਾਸਰੀ ਰਾਗ ਦੇ ਅੰਦਰ ਇੱਕ ਸ਼ਬਦ ਹੈ, ਦੀਨ ਦਰਦ ਨਿਵਾਰ ਠਾਕੁਰ ਰਾਖੇ ਜਨ ਕੀ ਆਪ, ਤਰਨ ਤਾਰਨ ਹਰ ਨਿਧ ਦੂਖ ਨ ਸਕੈ ਵਿਆਪ। ਇਸ ਪਾਵਨ ਪਵਿੱਤਰ ਨਗਰੀ, ਇਸ ਪਾਵਨ ਪਵਿੱਤਰ ਅਸਥਾਨ ਦਾ ਜ਼ਿਕਰ ਗੁਰੂ ਅਰਜਨ ਦੇਵ ਜੀ ਨੇ ਬਾਣੀ ਵਿੱਚ ਵੀ ਕੀਤਾ ਹੈ। ਇਹ ਜਦੋਂ ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਨਗਰੀ ਤੇ ਮੋੜੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਗੱਡੀ ਤੇ ਉਹਨਾਂ ਦੇ ਸੱਚਖੰਡ ਜਾਣ ਤੋਂ ਬਾਅਦ ਜਦੋਂ ਗੁਰੂ ਅਰਜਨ ਦੇਵ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪ੍ਰਗਟ ਕੀਤਾ ਤੇ ਇਸੇ ਤਰ੍ਹਾਂ ਪਾਵਨ ਜਿਹੜਾ ਏ ਅੰਮ੍ਰਿਤਸਰ ਸਾਹਿਬ ਦਾ ਕੇਂਦਰ, ਧਰਮ ਪ੍ਰਚਾਰ ਦਾ ਕੇਂਦਰ ਪ੍ਰਗਟ ਕੀਤਾ। ਪਹਿਲਾ ਕੇਂਦਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪ੍ਰਗਟ ਕੀਤਾ। ਦੂਜਾ ਕੇਂਦਰ ਅਸਥਾਨ ਇਹ ਜਿਹੜਾ ਇਹ ਪ੍ਰਗਟ ਕੀਤਾ, ਜਿਸ ਨਗਰੀ ਦਾ ਨਾਮ ਤਰਨ ਤਾਰਨ ਸਾਹਿਬ ਰੱਖਿਆ ਗਿਆ। ਅਤੇ ਜਿਹੜਾ ਇਹ ਪਾਵਨ ਸਰੋਵਰ ਹੈ, ਇਹ ਵਾਹਿਗੁਰੂ ਪਾਵਨ ਅਸਥਾਨ ਹੈ, ਉਸ ਦਾ ਨਾਮ ਸੱਚਖੰਡ ਸ੍ਰੀ ਦਰਬਾਰ ਸਾਹਿਬ ਪ੍ਰਚਲਿਤ ਹੋਇਆ। ਇਸ ਤੋਂ ਪਹਿਲਾਂ ਇਸ ਅਸਥਾਨ ਦਾ ਨਾਮ ਦੂਖ ਨਿਵਾਰਨ ਸਾਹਿਬ ਵੀ ਪ੍ਰਚਲਿਤ ਸੀ, ਪਰ ਅੱਜ ਦੇ ਇਤਿਹਾਸ ਦੇ ਮੁਤਾਬਕ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਦੇ ਨਾਮ ਦੇ ਨਾਲ ਪ੍ਰਚਲਿਤ ਹੈ।
ਜਿੱਥੇ ਇਹ ਕੇਂਦਰੀ ਮਾਰਗ ਤੇ, ਜਿਹੜਾ ਕਿ ਲਾਹੌਰ ਤੇ ਦਿੱਲੀ ਦੇ ਕੇਂਦਰੀ ਮਾਰਗ ਦੇ ਉੱਤੇ ਇਹਨੂੰ ਗੁਰੂ ਅਰਜਨ ਦੇਵ ਜੀ ਨੇ ਸਥਾਪਿਤ ਕੀਤਾ, ਉੱਥੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਸੇ ਪ੍ਰਕਾਰ 1587 ਈਸਵੀ ਦੇ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਇਹਦਾ ਨੀਂਹ ਪੱਥਰ ਰੱਖਿਆ। ਨੀਂਹ ਪੱਥਰ ਰੱਖਣ ਤੋਂ ਭਾਵ ਜਿਹਨੂੰ ਕਹਿ ਦਈਏ ਆਪਾਂ ਮੋੜੀ ਗੱਡਣ। ਮੋੜੀ ਗੱਡਣ ਤੋਂ ਉਪਰੰਤ ਗੁਰੂ ਸਾਹਿਬ ਜੀ ਨੇ ਇੱਥੇ ਸਭ ਤੋਂ ਪਹਿਲਾਂ ਸਰੋਵਰ ਦੀ ਖੁਦਵਾਈ ਕਰਾਈ ਤੇ ਸਰੋਵਰ ਦੀ ਖੁਦਵਾਈ ਜਿਹੜੀ ਸੀ 29 ਅਪ੍ਰੈਲ 1590 ਦੇ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਇੱਥੇ 1,57,000 ਦੀ ਜ਼ਮੀਨ ਖਰੀਦ ਕਰਕੇ, ਜਿਵੇਂ ਨੇੜੇ ਦੇ ਪਿੰਡ ਵੀ ਆਉਂਦੇ ਸਨ, ਇਸੇ ਪ੍ਰਕਾਰ ਇਹਨੂੰ ਜਰਨੈਲੀ ਸੜਕ ਵੀ ਕਹਿੰਦੇ, ਪਲਾਸੌਰ ਦੇ ਨਗਰ, ਖਾਰਾ ਪਿੰਡ ਦੇ, ਇਹਨਾਂ ਨਗਰਾਂ ਤੋਂ ਇਹ ਜ਼ਮੀਨ ਜਿਹੜੀ ਸੀ ਮੁੱਲ ਗੁਰੂ ਅਰਜਨ ਦੇਵ ਜੀ ਨੇ ਖਰੀਦੀ। ਜਦੋਂ ਮੁੱਲ ਖਰੀਦੀ ਗਈ ਤੇ ਉਸ ਵੇਲੇ ਦੀਆਂ ਸੰਗਤਾਂ ਨੂੰ ਇਸ ਦਾ ਨਹੀਂ ਸੀ ਪਤਾ ਕਿ ਇੱਥੇ ਗੁਰੂ ਸਾਹਿਬ ਜੀ ਨੇ ਐਡਾ ਵੱਡਾ ਸਰੋਵਰ, ਐਡਾ ਵੱਡਾ ਸਥਾਨ, ਐਡੀ ਵੱਡੀ ਨਗਰੀ ਪ੍ਰਗਟ ਕਰਨੀ ਹੈ। ਪਰ ਜਦੋਂ ਸਰੋਵਰ ਦੀ ਕਾਰ ਸੇਵਾ ਸ਼ੁਰੂ ਹੋਈ, ਅੱਜ ਦੇ ਮੁਤਾਬਕ 990 ਫੁੱਟ ਇਹ ਪਾਵਨ ਸਰੋਵਰ ਦੁਨੀਆ ਭਰ ਦੇ ਵਿੱਚੋਂ, ਸਾਰੀ ਦੁਨੀਆ ਭਰ ਦੇ ਵਿੱਚੋਂ ਸਭ ਤੋਂ ਵੱਡਾ ਸਰੋਵਰ ਇਹ ਤਰਨਤਾਰਨ ਸਾਹਿਬ ਜੀ ਦਾ ਹੈ। ਮੰਨਿਆ ਜਾਂਦਾ ਹੈ ਕਿ ਜਦੋਂ ਆਪਾਂ ਪੈਲੀ ਦੀ ਮਿਣਤੀ ਕਰਦੇ, ਪੈਲੀ ਦੀ ਮਿਣਤੀ ਦੇ ਮੁਤਾਬਕ 17 ਕਿੱਲਿਆਂ ਦੇ ਵਿੱਚ ਇਹ ਸਰੋਵਰ ਹੈ ਤੇ ਸਮੁੱਚਾ ਕੰਪਲੈਕਸ ਜਿਹੜਾ ਹੈ, ਸਮੁੱਚਾ ਸਥਾਨ ਹੈ, ਉਹ ਕੋਈ 25 ਕਿੱਲਿਆਂ ਦੇ ਮੁਤਾਬਕ ਇਸ ਸਾਰੀ ਹੀ ਜਗ੍ਹਾ ਦੀ ਮਿਣਤੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਇਸ ਸਰੋਵਰ ਦੀ ਜਿਹੜੀ ਸੇਵਾ ਕਰਾਈ ਹੈ, 6 ਸਾਲਾਂ ਦੇ ਵਿੱਚ ਸੰਪੂਰਨ ਕਰਾਈ ਤੇ 40 ਫੁੱਟ ਇਹ ਡੂੰਘਾ ਸਰੋਵਰ ਹੈ ਤੇ ਇਸੇ ਪ੍ਰਕਾਰ 40 ਪੌੜ ਨੇ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਤੇ ਪਵਿੱਤਰ ਅਸਥਾਨ ਤੇ ਸਰੋਵਰ ਹੈ। ਕੋਈ ਸਮਾਂ ਸੀ ਜਦੋਂ ਗੁਰੂ ਅਰਜਨ ਦੇਵ ਜੀ ਇੱਥੇ ਸੇਵਾ ਕਰਾਇਆ ਕਰਦੇ ਸੀ ਤੇ ਇੱਥੇ ਗਰੀਬ ਲੋਕ, ਮੰਗਤੇ, ਕੋਹੜੀ, ਇਸੇ ਪ੍ਰਕਾਰ ਬਹੁਤ ਜ਼ਿਆਦੇ ਜਿਹੜੇ ਕਿ ਰੋਗਾਂ ਦੇ ਮਾਰੇ ਹੋਏ ਲੋਕ ਸਨ, ਉਹ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਆਉਂਦੇ ਸਨ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਵੇਖਿਆ, ਕਿਉਂਕਿ ਆਪਾਂ ਆਮ ਪੜ੍ਹਦੇ ਹਾਂ ਕਿ ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ। ਗੁਰੂ ਨਾਨਕ ਦਾ ਘਰ ਜਿਹੜਾ ਹੈ ਉਹ ਨਿਮਾਣਿਆਂ ਦਾ ਮਾਣ ਹੈ, ਨਿਥਾਵਿਆਂ ਦਾ ਥਾਣ ਹੈ, ਨਿਗੱਤਿਆਂ ਦੀ ਗਤ ਹੈ। ਤੇ ਧੰਨ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਬਖਸ਼ਿਸ਼ ਦਿੰਦਿਆਂ ਹੋਇਆਂ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਕੋਹੜਿਆਂ ਦੀ ਮਲਮ ਪੱਟੀ ਕੀਤੀ। ਆਪਣੇ ਹੱਥੀਂ ਮਲਮ ਪੱਟੀ ਸਤਿਗੁਰੂ ਜੀ ਕਰਿਆ ਕਰਦੇ ਸਨ, ਪ੍ਰਸ਼ਾਦਾ ਛਕਾਇਆ ਕਰਦੇ ਸਨ, ਉਹਨਾਂ ਦੀ ਸੇਵਾ ਕਰਿਆ ਕਰਦੇ ਸਨ, ਸੰਗਤਾਂ ਵੀ ਸੇਵਾ ਕਰਦੀਆਂ ਸਨ। ਸਮਾਂ ਪੈਣ ਤੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਗੁਰੂ ਪਿਆਰੀ ਸਾਧ ਸੰਗਤ ਜੀ ਤੇ ਕੋਹੜ ਹੱਤਾ ਜਿਹੜਾ ਸੀ ਉਹ ਖੋਲ੍ਹਿਆ, ਜਿਹਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਲੰਮਾ ਸਮਾਂ ਸੇਵਾ ਜਿਹੜੀ ਹੈ ਉਹਨਾਂ ਦੀ ਕੀਤੀ, ਜਿੰਨਾ ਚਿਰ ਸਤਿਗੁਰੂ ਸੱਚੇ ਪਾਤਸ਼ਾਹ ਗੁਰਤਾ ਗੱਦੀ ਤੇ ਰਹੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਅਸਥਾਨ ਨੂੰ ਬੜੀਆਂ ਬਖਸ਼ਿਸ਼ਾਂ ਕੀਤੀਆਂ। ਇਸੇ ਤਰ੍ਹਾਂ ਅੱਜ ਵੀ ਇਸ ਅਸਥਾਨ ਤੇ ਪਾਵਨ ਸਰੋਵਰ ਦੇ ਅੰਦਰ ਚੌਦੇ ਦਾ ਦਿਹਾੜਾ, ਮੱਸਿਆ ਦਾ ਦਿਹਾੜਾ, ਕਿਉਂਕਿ ਹੋਰ ਵੀ ਅਸਥਾਨ ਬੜੇ ਇਤਿਹਾਸਕ ਦਿਹਾੜੇ ਪ੍ਰਚਲਿਤ ਨੇ, ਪਰ ਗੁਰੂ ਅਰਜਨ ਦੇਵ ਜੀ ਦੀ ਨਗਰੀ ਦੇ ਵਿੱਚ, ਗੁਰੂ ਅਰਜਨ ਦੇਵ ਜੀ ਦੇ ਅਸਥਾਨ ਤੇ ਅੱਜ 14 ਤੇ ਮੱਸਿਆ ਦਾ ਦਿਹਾੜਾ ਜਿਹੜਾ ਬੜਾ ਪ੍ਰਚਲਿਤ ਹੈ, ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਆਉਂਦੀਆਂ ਨੇ, 14 ਵਾਲੇ ਦਿਨ ਵੀ ਇਸ਼ਨਾਨ ਕਰਦੀਆਂ ਨੇ, ਦਰਸ਼ਨ ਕਰਦੀਆਂ, ਮੱਸਿਆ ਵਾਲੇ ਦਿਨ ਵੀ ਦਰਸ਼ਨ ਤੇ ਇਸ਼ਨਾਨ ਕਰਦੀਆਂ ਨੇ। ਧੰਨ ਗੁਰੂ ਅਰਜਨ ਦੇਵ ਜੀ ਦੇ ਦਰ ਸਥਾਨਾਂ ਦੇ ਇਸ਼ਨਾਨ ਤੇ ਦਰਸ਼ਨ ਕਰਨ ਦੇ ਨਾਲ ਕਈ ਤਰ੍ਹਾਂ ਦੇ ਰੋਗ ਜਿਹੜੇ ਨੇ ਉਹ ਮਿਟ ਜਾਂਦੇ, ਕਿਉਂਕਿ ਗੁਰੂ ਸਾਹਿਬ ਜੀ ਨੇ ਜੀ ਇਹ ਕਿਰਪਾ ਕੀਤੀ ਹੈ ਨਾ, ਦੀਨ ਦਰਦ ਨਿਵਾਰ ਠਾਕੁਰ। ਉਹ ਦੀਨਾਂ ਦਾ, ਗਰੀਬਾਂ ਦਾ, ਦਰਦਾਂ ਨੂੰ ਨਿਵਾਰਨ ਵਾਲਾ ਇਹ ਪਵਿੱਤਰ ਅਸਥਾਨ ਹੈ। ਦੀਨ ਦਰਦ ਨਿਵਾਰ ਠਾਕੁਰ ਰਾਖੇ ਜਨ ਕੀ ਆਪ। ਤੇ ਜਿਹੜਾ ਜਨ ਬਣ ਕੇ ਇਸ ਧਰਤੀ ਤੇ ਨਗਰੀ ਵਿੱਚ ਆਉਂਦਾ ਹੈ, ਉਹਦੀ ਜਨ ਇਸੇ ਤਰ੍ਹਾਂ ਮਾਲਕ ਬਣ ਕੇ ਗੁਰੂ ਸਾਹਿਬ ਜੀ ਰੱਖਿਆ ਕਰਦੇ ਨੇ, ਉਹਦੇ ਹਰ ਤਰ੍ਹਾਂ ਦੇ ਰੋਗ ਖਤਮ ਕਰਦੇ ਨੇ। ਜਿਵੇਂ ਸਾਰੇ ਅਸਥਾਨ ਹੀ ਸਤਿਕਾਰਯੋਗ ਨੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਤਿਕਾਰਯੋਗ ਹੈ, ਇਸ ਤੋਂ ਇਲਾਵਾ ਹੋਰ ਵੀ ਸਾਰੇ ਗੁਰੂ ਘਰ ਸਤਿਕਾਰਯੋਗ ਨੇ, ਪਰ ਗੁਰੂ ਅਰਜਨ ਦੇਵ ਜੀ ਨੇ ਇਹਦਾ ਮਹਾਤਮ, ਤਰਨ ਤਾਰਨ ਦਾ ਮਹਾਤਮ ਜਿਹੜਾ ਬੜਾ ਵੱਡਾ ਦਿੱਤਾ ਹੈ, ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਇਸੇ ਤਰ੍ਹਾਂ ਆ ਕੇ ਦਰਸ਼ਨ ਕਰਕੇ, ਇਸ਼ਨਾਨ ਕਰਕੇ ਆਪਣਾ ਜੀਵਨ ਸਫਲਾ, ਕਈ ਤਰ੍ਹਾਂ ਦੇ ਤਨ ਮਨ ਧਨ ਦੇ ਰੋਗ ਜਿਹੜੇ ਨੇ ਉਹ ਸਾਰੇ ਤਰ੍ਹਾਂ ਦੇ ਆਪਣੇ ਨਿਵਰਤ ਕਰਦੀਆਂ ਨੇ ਗੁਰੂ ਕੀਆਂ ਸੰਗਤਾਂ। ਇਹ ਉਹ ਪਵਿੱਤਰ ਧਰਤੀ ਹੈ ਜਿਸ ਧਰਤੀ ਤੇ ਆ ਕਰਕੇ ਬੜਾ ਆਨੰਦ, ਬੜੀਆਂ ਖੁਸ਼ੀਆਂ ਤੇ ਰੋਗਾਂ ਤੋਂ ਰਹਿਤ ਜਿਹੜੀ ਹੈ ਉਹ ਪ੍ਰਾਪਤੀ ਹੁੰਦੀ ਹੈ। ਇਹ ਉਹ ਪਵਿੱਤਰ ਧਰਤੀ ਹੈ। ਤੇ ਜਿਹੜਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਹੈ, ਜਦੋਂ ਅਸੀਂ ਮਰਿਆਦਾ ਵਾਲੇ ਪਾਸੇ ਚੱਲੀਏ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਮਰਿਆਦਾ ਦੇ ਨਾਲ ਮਿਲਦੀ ਜੁਲਦੀ ਮਰਿਆਦਾ ਤੇ ਇਸੇ ਤਰ੍ਹਾਂ ਹਰ ਤਰ੍ਹਾਂ ਕਾਰਜ ਜਿਹੜੇ ਨੇ ਉਹ ਮਿਲਦੇ ਜੁਲਦੇ ਨੇ। ਮਰਿਆਦਾ ਸਾਰੀ ਜਿਹੜੀ ਹੈ ਸ੍ਰੀ ਹਰਿਮੰਦਰ ਸਾਹਿਬ ਦੇ ਨਾਲ ਮਿਲਦੀ ਜੁਲਦੀ ਹੈ ਤੇ ਕੁਝ ਕੁ ਮਰਿਆਦਾ ਵੱਖਰੀ ਹੈ, ਜਿਵੇਂ ਜੈਕਾਰਾ ਲਾਉਣਾ, ਦੋਹਰਾ ਪੜ੍ਹਨਾ ਜਾਂ ਹੋਰ ਇਸ ਤਰ੍ਹਾਂ। ਇਸੇ ਤਰ੍ਹਾਂ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਇਮਾਰਤ ਵਰਗਾ ਹੀ ਗੁਰੂ ਅਰਜਨ ਦੇਵ ਜੀ ਨੇ ਪਵਿੱਤਰ ਅਸਥਾਨ ਜਿਹੜਾ ਹੈ ਪ੍ਰਗਟ ਕੀਤਾ ਹੈ। ਇਹ ਉਹ ਪਾਵਨ ਧਰਤੀ ਹੈ ਜਿੱਥੇ ਰੋਗੀਆਂ ਦੇ ਰੋਗ ਖਤਮ ਹੁੰਦੇ ਨੇ। ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਇੱਥੇ ਆ ਕਰਕੇ ਨਤਮਸਤਕ ਹੁੰਦੀਆਂ ਨੇ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਨਗਰੀ, ਧਰਤੀ, ਅਸਥਾਨਾਂ ਤੇ ਆਉਣ ਤੇ ਸਮੂਹ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਜੀ ਆਇਆਂ। ਮੀਡੀਆ ਵਾਲਿਆਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਇਹ ਦੁਨੀਆ ਦਾ ਸਭ ਤੋਂ ਵੱਡਾ ਸਰੋਵਰ ਹੈ। ਕਰੀਬ 17 ਕਿੱਲਿਆਂ ਦੇ ਵਿੱਚ ਇਹ ਸਰੋਵਰ ਗੁਰੂ ਸਾਹਿਬ ਵੱਲੋਂ ਬਣਾਇਆ ਗਿਆ ਸੀ। 40 ਫੁੱਟ ਇਸ ਦੀ ਡੂੰਘਾਈ ਹੈ। ਕਈ ਹੋਰ ਇਤਿਹਾਸ ਨੂੰ ਤੁਹਾਨੂੰ ਜਾਣੂ ਕਰਾਵਾਂਗੇ। ਜੁੜੇ ਰਹੋ ਦਰਸ਼ਨ Baaz TV ਦੇ ਨਾਲ। ਵਿਸ਼ਾਲ ਕਟਾਰੀਆ, ਤਰਨਤਾਰਨ।